ਬੀਤੇ 2 ਦਿਨਾਂ ਦੀ ਬਰਸਾਤ ਨੇ ਇਨਸਾਨ ਦੇ ਨਾਲ ਨਾਲ ਪੰਛੀਆਂ, ਪਸ਼ੂਆਂ, ਜਾਨਵਰਾਂ ਤੇ ਧਰਤੀ 'ਤੇ ਰਹਿਣ ਵਾਲੇ ਹਰ ਇੱਕ ਪ੍ਰਾਣੀ ਜੀਵ ਨੂੰ ਪ੍ਰਭਾਵਿਤ ਕੀਤਾ ਹੈ। ਇਹ ਬਾਰਿਸ਼ ਲਗਾਤਾਰ ਹੋਣ ਕਾਰਨ ਹੀ ਸਾਰਿਆਂ ਦਾ ਜੀਵਨ ਅਸਤ ਵਿਅਸਤ ਹੋਇਆ। ਹੁਣ 24, 26 ਘੰਟੇ, 30 ਘੰਟਿਆਂ ਤੋਂ ਬਾਅਦ ਪੰਛੀਆਂ ਨੂੰ ਕੁਛ ਰਾਹਤ ਮਿਲੀ ਆ। ਆਹ ਟਟੀਹਰੀਆਂ ਮੇਰੇ ਘਰੇ ਰਹਿੰਦੀਆਂ ਨੇ ਤੇ ਬੜਾ ਇਹਨਾਂ ਨੇ ਸੰਤਾਪ ਭੋਗਿਆ। ਬਥੇਰੇ ਇਹਨਾਂ ਲਈ ਫੱਟੇ ਫੁੱਟੇ ਲਾਏ ਸੀ, ਪਰ ਆਰਟੀਫਿਸ਼ਲ ਚੀਜ਼ 'ਚ ਕਾਹਨੂੰ ਰਹਿ ਕੇ ਰਾਜ਼ੀ ਨੇ। ਆਹ ਬੱਚਾ ਵੀ ਮੀਂਹ ਦਾ ਮਧੋਲਿਆ ਹੋਇਆ ਹੌਲੀ ਹੌਲੀ ਸਰਵਾਈਵ ਕਰਕੇ ਉੱਭਰ ਰਿਹਾ ਬਾਰਿਸ਼ ਦੇ ਉਸ ਸਦਮੇ ਤੋਂ। ਜਿਹੜੇ ਪਾਸੇ ਮਰਜ਼ੀ ਦੇਖ ਲਈਏ, ਹੁਣ ਮਾੜੀ ਮੋਟੀ ਰੁਕੀ ਹੋਈ ਬਾਰਿਸ਼ ਕਾਰਨ ਪੰਛੀ ਆਪਦੇ ਸਰੀਰ ਦੀ ਸਫਾਈ 'ਚ ਲੱਗੇ ਨੇ, ਦਾਣਾ ਪਾਣੀ ਖਾ ਰਹੇ ਨੇ, ਚੁਗ ਰਹੇ ਨੇ, ਪ੍ਰਬੰਧ ਕਰ ਰਹੇ ਨੇ। ਮਤਲਬ ਰਹਿੰਦਾ, ਮਤਲਬ ਇਹ ਆ ਕਹਿਣ ਦਾ ਭਾਵ ਕਿ ਲਗਾਤਾਰ 2 ਦਿਨ ਦੀ ਬਰਸਾਤ ਨੇ ਇਨਸਾਨ ਦੇ ਨਾਲ ਨਾਲ ਪਸ਼ੂ ਪੰਛੀਆਂ ਨੂੰ ਵੀ ਪ੍ਰਭਾਵਿਤ ਕੀਤਾ। ਬੱਦਲਾਂ ਦਾ ਡਰ ਹਜੇ ਵੀ ਬਣਿਆ ਹੋਇਆ। ਆਹ ਕਾਟੋ ਦੇਖ ਰਹੇ ਹੋ ਤੁਸੀਂ ਬਨੇਰੇ 'ਤੇ ਬੈਠੀ, ਇਹ ਵੀ ਆਪਦੇ ਆਪ ਨੂੰ ਧੁੱਪ ਦੀ ਗਰਮਾਹਟ ਲਿਆਉਣ ਦੀ ਕੋਸ਼ਿਸ਼ ਕਰ ਰਹੀ ਆ। 2 ਦਿਨਾਂ ਦੇ ਭੁੱਖੇ ਪੰਛੀ, ਜਾਨਵਰ, ਪਸ਼ੂ, ਪਰਿੰਦੇ ਮਸਾਂ ਇਸ ਸਦਮੇ 'ਚੋਂ ਉੱਭਰ ਰਹੇ ਨੇ। ਹੌਲੀ ਹੌਲੀ ਦੇਖਦੇ ਹਾਂ ਅੱਗੇ ਕਿਹੋ ਜਿਹਾ ਮੌਸਮ ਆਉਂਦਾ। ਵੈਸੇ ਤਾਂ ਇਹਨਾਂ ਲਈ ਰੋਟੀ ਪਾਣੀ ਮਤਲਬ ਜਿੰਨਾ ਕੁ ਹੁੰਦਾ ਚੂਰ ਕੇ ਕੰਧਾਂ 'ਤੇ ਪਾ ਦਈਦਾ, ਪਰ ਇਹ ਆਜ਼ਾਦ ਪੰਛੀ ਨੇ, ਇਹ ਆਪਦੀ ਮਰਜ਼ੀ ਨਾਲ ਹੀ ਚੁਗਦੇ ਨੇ, ਆਪਦੀ ਮਰਜ਼ੀ ਨਾਲ ਹੀ ਪ੍ਰਬੰਧ ਇਹਨਾਂ ਨੂੰ ਕੀਤਾ ਹੋਇਆ ਪ੍ਰਬੰਧ ਜੇ ਤਾਂ ਨਹੀਂ ਪਸੰਦ ਆਇਆ ਤਾਂ ਇਹ ਠੁਕਰਾ ਕੇ ਚਲੇ ਜਾਂਦੇ ਨੇ ਇਹਨਾਂ ਚੀਜ਼ਾਂ ਨੂੰ। ਆਹ ਕੰਧ 'ਤੇ ਮੈਂ ਰੋਟੀ ਦੀਆਂ ਬੁਰਕੀਆਂ ਰੱਖ ਦਿੰਦਾ, ਚਿੜੀਆਂ, ਗਟਾਰਾਂ, ਘੁੱਗੀਆਂ, ਗੋਲੇ ਚੁਗ ਲੈਂਦੇ ਆ ਕੇ ਖਾ ਲੈਂਦੇ ਆ, ਬੁਰਕੀਆਂ ਵੱਢ ਲੈਂਦੇ ਆ ਇਹਦੇ 'ਤੇ। ਆਹ ਅਨਾਰ 'ਤੇ ਬੈਠੀਆਂ ਚਿੜੀਆਂ ਵੀ ਧੁੱਪ ਦਾ ਆਨੰਦ ਲੈ ਰਹੀਆਂ, ਮਾੜਾ ਮੋਟਾ ਜਿਹੜੀ ਰਾਹਤ ਮਿਲੀ ਆ ਮੀਂਹ ਤੋਂ।
ਬੂਟਿਆਂ ਨੇ ਜ਼ਰੂਰ ਰੰਗ ਫੜ ਲਿਆ, ਹਰੇ ਬਾਈ ਮਾਰਨ ਲੱਗ ਗਏ, ਪਰ ਪੰਛੀ ਹਜੇ ਵੀ ਮੀਂਹ ਦੇ ਸਦਮੇ 'ਚ ਨੇ। ਆਹ ਟਟੀਹਰੀ ਆ, ਦੇਖੋ, ਆਪਦੇ ਆਪ ਨੂੰ ਸਵਾਰ ਰਹੀ ਆ। ਮੌਸਮ ਅਗਲੇ 24 ਘੰਟਿਆਂ ਦਾ ਜੇ ਮੌਸਮ ਦੇ ਚੈਨਲਾਂ 'ਤੇ ਸੁਣੀਏ ਤਾਂ ਬਰਸਾਤ ਦੀ ਹੋਰ ਪੁਸ਼ਟੀ ਕਰ ਰਹੇ ਨੇ ਉਹ। ਚਲੋ, ਸਾਰਿਆਂ ਦੇ ਨਾਲ ਹੀ ਆ, ਪਰ ਫਿਰ ਵੀ ਪਸ਼ੂਆਂ, ਪੰਛੀਆਂ, ਜਾਨਵਰਾਂ ਦਾ ਥੋੜ੍ਹਾ ਜ਼ਿਆਦਾ ਆਉਂਦਾ, ਕਿਉਂਕਿ ਮਨੁੱਖ ਆਪਦੇ ਆਪ ਨੂੰ ਸੰਭਾਲ ਲੈਂਦਾ ਅਤੇ ਮਨੁੱਖ ਆਪਦੇ ਖਾਣ ਪੀਣ ਦਾ ਜ਼ਖੀਰਾ ਰੱਖਦਾ ਹੁੰਦਾ 5, 7, 10 ਦਿਨ ਦਾ। ਇਹ ਮੇਰੇ ਪੈਟਸ ਰੱਖੇ ਹੋਏ ਨੇ ਦੋ, ਇਹਨਾਂ ਦੇ ਵੀ ਚਿਹਰੇ ਉਦੋਂ ਦੇ ਮੁਰਝਾਏ ਹੋਏ ਨੇ, ਕਿਉਂਕਿ ਇਹਨਾਂ ਨੂੰ ਬਾਹਰ ਨਿਕਲਣਾ ਹੀ ਨਹੀਂ ਮਿਲਦਾ। ਗਿੱਲੇ ਹੋਣ ਦੇ ਡਰੋਂ ਇਹ ਵੀ ਅੰਦਰ ਹੀ ਰਹੇ ਆ, 2 ਦਿਨ ਹੋ ਗਏ। ਚੱਕ ਕੇ ਬਾਥਰੂਮ ਬੂਥਰੂਮ ਕਰਨ ਲਈ ਬਾਹਰ ਲੈ ਕੇ ਆਉਣਾ ਪੈਂਦਾ ਸੀ ਇਹਨਾਂ ਨੂੰ। ਪਸ਼ੂ ਪੰਛੀਆਂ ਦੇ ਨਾਲ ਨਾਲ ਉਹਨਾਂ ਦੇ ਬੋਟ ਆਲ੍ਹਣਿਆਂ ਵਿੱਚ ਹਜੇ ਸ਼ੁਕਰ ਕਰੋ ਬਈ ਹਵਾ ਤੇਜ਼ ਨਹੀਂ ਚੱਲੀ, ਨਹੀਂ ਤਾਂ ਉਹ ਵੀ ਧਰਤੀ 'ਤੇ ਆ ਜਾਂਦੇ ਨੇ। ਦੁਆ ਕਰਿਓ ਕਿ ਮੌਸਮ ਹੁਣ ਖੁਸ਼ਕ ਰਹੇ ਤੇ।